ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਇੱਕ ਸੱਦੇ ਦੇ ਉੱਤੇ ਨਸ਼ਿਆਂ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ। ਔਰ ਇਹ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੀ ਨਸ਼ੇ ਸਾਰੇ ਛੱਡੋ, ਇਹ ਕੋਹੜ ਵੱਢੋ ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਔਰ ਸਮਾਜ ਨੂੰ ਬੇਨਤੀ ਹੈ ਵੀ ਆਪਾਂ ਸਰਕਾਰਾਂ ਦੇ ਭਰੋਸੇ ਨਾ ਰਹੀਏ। ਸਰਕਾਰਾਂ ਤੋਂ ਇਹ ਕੰਮ ਨਹੀਂ ਹੋਣਾ। ਜਦੋਂ ਤੱਕ ਸਮਾਜ ਆਪਣਾ ਪੂਰਾ ਜ਼ੋਰ ਨਹੀਂ ਲਾਉਂਦਾ, ਉਦੋਂ ਤੱਕ ਇਹ ਜਿਹੜੇ ਸਮਾਜ ਦੇ ਵਿੱਚੋਂ ਨਸ਼ੇ ਦੂਰ ਨਹੀਂ ਹੋ ਸਕਦੇ। ਇਸ ਕਰਕੇ ਕਿਸੇ ਦੀ ਵੀ ਆਪਾਂ ਕਿਸੇ ਵੀ ਸਰਕਾਰ ਦੇ ਉੱਤੋਂ ਇਹ ਉਮੀਦ ਨਾ ਰੱਖੀਏ, ਆਪਾਂ ਆਪ ਖੁਦ ਇਹ ਕੋਸ਼ਿਸ਼ ਕਰੀਏ ਵੀ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਨਸ਼ੇ ਬੰਦ ਕਰ ਦੇਣੇ, ਤਾਂ ਹੀ ਆਪਣਾ ਦੇਸ਼ ਮਜ਼ਬੂਤ ਹੋਊਗਾ, ਜੇ ਪੰਜਾਬ ਮਜ਼ਬੂਤ ਹੋਊਗਾ। ਧੰਨਵਾਦ।
ਇਹ ਪੰਜਾਬ 'ਚ ਲਗਾਤਾਰ ਜੋ ਨਸ਼ੇ ਦੀ ਦਲਦਲ ਵਿੱਚ ਨੌਜਵਾਨੀ ਡੁੱਬਦੀ ਜਾ ਰਹੀ ਹੈ, ਉਹਨੂੰ ਸੁਚੇਤ ਕਰਨ ਵਾਸਤੇ, ਪ੍ਰਸ਼ਾਸਨ ਨੂੰ ਸੁਚੇਤ ਕਰਨ ਵਾਸਤੇ ਕਿ ਪੰਜਾਬ ਨੂੰ ਬਚਾ ਲਓ ਜੇਕਰ ਬਚਦਾ, ਕਿਉਂਕਿ ਨੌਜਵਾਨ ਲਗਾਤਾਰ ਸਿੰਥੈਟਿਕ ਨਸ਼ੇ ਦੇ ਪਿੱਛੇ ਲੱਗ ਗਏ। ਜੋ ਚਿੱਟੇ ਦਾ ਨਸ਼ਾ ਬਹੁਤ ਭੈੜਾ ਹੈ, ਜਿੱਥੇ ਘਰ ਖਰਾਬ ਕਰਦਾ, ਨੌਜਵਾਨੀ ਖਰਾਬ ਕਰਦਾ, ਉੱਥੇ ਪੰਜਾਬ ਨੂੰ ਰੰਗਲਾ ਪੰਜਾਬ ਹੋਣ ਤੋਂ ਵੀ ਖਤਮ ਕਰ ਰਿਹਾ। ਸੋ ਮੇਰੀ ਪ੍ਰਸ਼ਾਸਨ ਨੂੰ ਵੀ, ਨੌਜਵਾਨਾਂ ਨੂੰ ਵੀ ਬੇਨਤੀ ਹੈ ਦੋਵੇਂ ਹੱਥ ਜੋੜ ਕੇ ਕਿ ਮਾੜੀ ਕੁਰਹਿਤ ਦਾ ਖਹਿੜਾ ਛੱਡੋ। ਔਰ ਜਿੰਨੀਆਂ ਵੀ ਸੰਸਥਾਵਾਂ ਅੱਜ ਸਮਾਜ ਸੇਵੀ ਸੰਸਥਾਵਾਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਦਾ ਇਸ ਕਾਰਜ ਵਿੱਚ ਸਹਿਯੋਗ ਦੇਣ ਵਾਸਤੇ ਆਈਆਂ ਨੇ, ਸੰਵਾਦ ਗਰੁੱਪ ਜਾਂ ਹੋਰ ਵੱਖ-ਵੱਖ ਵਪਾਰਿਕ ਅਦਾਰੇ, ਐਸੋਸੀਏਸ਼ਨਾਂ, ਜਿੰਨੇ ਵੀ ਪਾਰਕਾਂ 'ਚ ਸਵੇਰੇ ਸੈਰ ਕਰਨ ਵਾਸਤੇ ਨੌਜਵਾਨ ਪਹੁੰਚਦੇ ਨੇ, ਜਿੰਨੇ ਵੀ ਪਹੁੰਚੇ ਨੇ, ਕੁੜੀਆਂ, ਮੁੰਡੇ, ਖਾਸ ਕਰਕੇ ਬਜ਼ੁਰਗ, ਬਜ਼ੁਰਗ ਵੀ ਬਹੁਤ ਵੱਡੀ ਗਿਣਤੀ ਸਾਈਕਲ ਲੈ ਕੇ ਪਹੁੰਚੇ ਨੇ। ਸਭ ਦਾ ਕੋਟਾਨ ਕੋਟ ਧੰਨਵਾਦ। ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਪ੍ਰਸ਼ਾਸਨ ਨੂੰ, ਸਮੁੱਚੇ ਸਮਾਜ ਨੂੰ, ਜੇਕਰ ਕਿਤੇ ਵੀ ਤੁਹਾਨੂੰ ਨਸ਼ਾ ਵਿਕਦਾ ਦਿਖਦਾ ਤਾਂ ਉਹਦੇ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿਓ। ਅੱਜ ਕੱਲ੍ਹ ਸੋਸ਼ਲ ਮੀਡੀਆ, ਆਪਣੇ ਵੱਲੋਂ ਪੂਰੀ ਵਾਹ ਲਾਓ ਵੀ ਇਹ ਮਾੜੀ ਕੁਰਹਿਤ ਹੈ ਜਿਹੜੀ ਪੰਜਾਬ 'ਚੋਂ ਖਤਮ ਹੋ ਸਕੇ। ਸਾਡੇ ਗੁਰਪ੍ਰੀਤ ਸਿੰਘ ਜੀ ਦਾ ਪ੍ਰੀਤ ਗਰੁੱਪ ਤੋਂ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ, ਹੌਸਲਾ ਵਧਾਈ ਲਈ ਆਏ ਨੇ ਵਿਸ਼ੇਸ਼ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ-ਸਮੇਂ ਤੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ।
ਔਰ ਸੋਨੇ ਦੀ ਚਿੜੀਆ ਬਣ ਗਏ। ਔਰ ਇਸ ਕਰਕੇ ਮੈਂ ਕਹਿੰਦਾ ਅੱਜ ਜੋ ਪ੍ਰੀਤ ਗਰੁੱਪ ਨੇ ਇਹ ਤੇ ਲਵਲੀ ਜੀ ਨੇ ਉਪਰਾਲਾ ਕੀਤਾ, ਇਹ ਇੱਕ ਬਹੁਤ ਵੱਡਾ ਯੋਗਦਾਨ ਹੈ ਨਸ਼ਿਆਂ ਦੇ ਆਧਾਰ ਤੇ।
ਪਹਿਲਾਂ ਤਾਂ ਸੁਸਾਇਟੀ ਦਾ ਬਹੁਤ ਵੱਡਾ ਧੰਨਵਾਦ ਆ। ਦੇਖੋ, ਜਿਹੜਾ ਇਹ ਨਸ਼ੇ ਦੇ ਖਿਲਾਫ ਇੱਕ ਅੱਜ ਇਹ ਰੈਲੀ ਕੱਢੀ ਆ, ਸਾਈਕਲ ਰੈਲੀ, ਜਿਹਦੇ 'ਚ ਸਾਰਿਆਂ ਨੇ ਬੜੇ ਜ਼ੋਰ ਸ਼ੋਰ ਨਾਲ ਹਿੱਸਾ ਲਿਆ, ਭਾਗ ਲਿਆ, ਉਹਨਾਂ ਦਾ ਬੜਾ ਧੰਨਵਾਦ ਆ।
ਇਹਨਾਂ ਦਾ ਇੱਕ ਸਭ ਤੋਂ ਵੱਡਾ ਲੰਗਰ ਹੈ ਇਹ ਨਸ਼ਾ ਛਡਾਉਣ ਤੇ। ਔਰ ਮੈਂ ਜੋ ਇਹ ਨਸ਼ਿਆਂ ਦੇ ਆਧਾਰ ਤੇ ਨਾਰੇ ਵੀ ਮਾਰਦਾ, ਤੁਸੀਂ ਸਾਰਿਆਂ ਨੇ ਸਾਥ ਦੇਣਾ।
ਨਸ਼ਾ ਇਹ ਜਿਹੜਾ ਹੈਗਾ ਨਾ, ਇਹ ਸਿੰਥੈਟਿਕ ਨਸ਼ਾ ਹੈ, ਇਹ ਬੰਦ ਹੋਣਾ ਚਾਹੀਦਾ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਅਸੀਂ ਬਚਾ ਸਕੀਏ।
ਪੰਜਾਬ 'ਚ ਅਮਲੀ ਕਹਿਣ ਨਹੀਂ ਦੇਣਾ, ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ,
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਜਾਂ ਤਾਂ ਸਵੇਰੇ ਕਾਲਜ ਗਰਾਊਂਡ ਜਾਣ ਦਾ ਨਸ਼ਾ ਲਾ ਲਓ, ਆਪਦੇ ਘਰ ਦੇ ਨੇੜੇ ਕੋਈ ਪਾਰਕ ਆ ਉੱਥੇ ਜਾਣ ਦਾ ਨਸ਼ਾ ਲਾ ਲਓ, ਜਿੰਮ ਜਾਣ ਦਾ ਨਸ਼ਾ ਲਾ ਲਓ, ਤੁਸੀਂ ਹੋਰ ਕੋਈ ਵਧੀਆ ਫਲ ਫਰੂਟ ਖਾਣ ਦਾ ਨਸ਼ਾ ਲਾ ਲਓ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਔਰ ਜੋ ਕਹਿੰਦਾ ਹੋਇਆ ਮੈਂ ਤੁਹਾਡੇ ਅੱਗੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਜਿਹੜਾ ਇਹ ਭੈੜੇ ਨਸ਼ੇ ਨੇ, ਨਸ਼ੇ ਨਹੀਂ ਹੈਗੇ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਇਹ ਇੱਕ ਸਿੰਥੈਟਿਕ ਰੂਪ ਦੇ ਵਿੱਚ ਕੈਮੀਕਲ ਨੇ ਜਿਹੜੇ ਤੁਹਾਡੇ ਇੱਕ ਦਿਮਾਗ ਨੂੰ ਸੰਤੁਸ਼ਟ ਕਰਦੇ ਨੇ ਵੀ ਤੁਸੀਂ ਨਸ਼ਾ ਕਰ ਲਿਆ ਪ੍ਰੋਪਰ ਟਾਈਮ ਦੇ ਉੱਤੇ। ਇਹ ਛੱਡਣਾ ਵੀ ਕੋਈ ਵੱਡੀ ਗੱਲ ਨਹੀਂ। ਮੈਂ ਸਿਰਫ ਇਹਦਾ ਇੱਕ ਤੁਹਾਨੂੰ ਫਾਰਮੂਲਾ ਦੱਸਦਾ, 2 ਦਿਨਾਂ 'ਚ ਤੁਸੀਂ ਨਸ਼ਾ ਛੱਡ ਦੋਗੇ। ਤੁਸੀਂ ਉਹ ਟਾਈਮ ਨੂੰ ਖੰਝਾ ਦਿਓ ਜਿਹੜੇ ਟਾਈਮ ਤੇ ਤੁਸੀਂ ਨਸ਼ਾ ਕਰਦੇ ਹੋ। ਜਿਵੇਂ ਸਾਨੂੰ ਸਵੇਰੇ ਕਾਲਜ ਗਰਾਊਂਡ ਜਾਣ ਦਾ ਨਸ਼ਾ ਤਾਂ ਸਾਡੀ ਆਟੋਮੈਟਿਕ 5 ਵਜੇ ਅੱਖ ਖੁੱਲ੍ਹ ਜਾਂਦੀ ਹੈ। ਜਿਹੜਾ ਬੰਦਾ ਕੋਈ ਹੋਰ ਵੀ ਨਸ਼ਾ ਕਰਦਾ, ਜਿਹਨੇ 10 ਵਜੇ ਕਰਨਾ, 12 ਵਜੇ ਕਰਨਾ, ਉਹ ਐਕੂਰੇਟ ਟਾਈਮ ਤੇ ਨਸ਼ਾ ਕਰਦਾ, ਉਹਨੂੰ ਉਹ ਟਾਈਮ ਖਿਜਾ ਦੇਣਾ ਚਾਹੀਦਾ। ਚਾਹੇ ਉਹ ਫਿਲਮ ਦੇਖਣ ਲੱਗ ਜੇ, ਚਾਹੇ ਸੈਰ ਕਰਨ ਲੱਗ ਜੇ, ਟਾਈਮ ਖਿਜਾ ਦਿਓ, 2 ਦਿਨਾਂ ਦੇ ਵਿੱਚ ਵਿੱਚ ਨਸ਼ਾ ਬੰਦਾ ਛੱਡ ਦੂਗਾ। ਬਸ, ਧੰਨਵਾਦ।
ਸ਼ਹੀਦ ਬਾਬਾ ਸੇਵਾ ਸੋਸਾਇਟੀ ਵੱਲੋਂ ਉਪਰਾਲਾ ਕੀਤਾ ਗਿਆ ਸਮੂਹ ਸੰਗਤਾਂ ਨਾਲ ਸਾਈਕਲ ਰੈਲੀ ਦਾ। ਇਹ ਬਹੁਤ ਵੱਡਾ ਉਪਰਾਲਾ। ਇਹਨਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਬਹੁਤ ਵੱਡੀ ਸੇਧ ਮਿਲੂਗੀ। ਜੋ ਬੱਚੇ ਨਸ਼ੇ ਦੇ ਵਿੱਚ ਗੱਚ ਹਨ, ਉਹ ਨਸ਼ੇ ਤੋਂ ਦੂਰ ਜਾਣਗੇ ਅਤੇ ਉਹਨਾਂ ਨੂੰ ਸਾਈਕਲ ਦੇ। ਸਾਡਾ ਸਾਰੀਆਂ ਸੁਸਾਇਟੀਆਂ ਵੱਲੋਂ ਇਹੀ ਉਪਰਾਲਾ ਵੀ ਇਹ ਸਾਰੇ ਬੱਚੇ ਕੋਈ ਗੁਰਦੁਆਰੇ ਸੇਵਾ ਕਰੇ, ਕੋਈ ਮੰਦਰ ਵਿੱਚ ਜਾਵੇ, ਕੋਈ ਸਵੇਰੇ ਗਰਾਊਂਡ ਵਿੱਚ ਜਾਵੇ, ਇਹ ਉਪਰਾਲਾ ਕਰਨ, ਆਪਣਾ ਸਵੇਰੇ ਉੱਠ ਕੇ ਸ਼ਾਮ ਨੂੰ ਆਪਣਾ ਕਰਨ, ਜੋ ਨਸ਼ਿਆਂ ਦਾ ਟਾਈਮ ਆ ਉਸ ਤੋਂ ਖੁੰਝਣ। ਇਹ ਸਾਰੀ ਸੁਸਾਇਟੀਆਂ ਵੱਲੋਂ, ਸੰਗਤਾਂ ਵੱਲੋਂ ਬਹੁਤ ਵੱਡਾ ਉਪਰਾਲਾ ਇਸ ਤਰ੍ਹਾਂ ਹੀ ਚੱਲਦਾ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੀਰ ਅਮਨਦੀਪ ਸਿੰਘ ਲਵਲੀ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਇਹਨਾਂ ਨੇ ਸਟਾਰਟ ਕੀਤੀ ਆ, ਉਹਦੇ ਰਿਗਾਰਡਿੰਗ ਇਹ ਰੈਲੀ ਕੱਢੀ ਗਈ ਆ। ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣੀ ਸਿਹਤ ਵੱਲ ਧਿਆਨ ਦੇਣਾ, ਇਹ ਸਾਡਾ ਮੁੱਖ ਇਸ ਰੈਲੀ ਦਾ ਰੋਲ ਹੈ।
ਨੌਜਵਾਨੀ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਾਂਗੇ ਵੀ ਆਪਣਾ ਜਿਹੜਾ ਹੈਗਾ ਬੜਾ ਮਾੜਾ ਸਮਾਂ ਜਿਹੜਾ ਚੱਲ ਰਿਹਾ ਬੜੇ, ਕਿਉਂਕਿ ਜਿਹੜੀ ਜਵਾਨੀ ਹੈ ਉਸ ਟਾਈਮ ਜੋ ਬੰਦਾ ਸਹੀ ਤਰੀਕੇ ਨਾਲ ਗਾਈਡ ਹੋਵੇ ਤਾਂ ਸਭ ਨੂੰ ਵੱਡੀ ਗੱਲ ਦੇਖੋ ਨਸ਼ਾ, ਜੋ ਬੰਦਾ ਮੇਰੇ ਹਿਸਾਬ ਨਾਲ ਜੋ ਬੰਦਾ ਅੱਜ ਦੇ ਟਾਈਮ ਦੇ ਇਸ ਦੌਰ ਦੇ ਵਿੱਚ ਲੰਘ ਜੇ, ਉਹਦੇ ਵਰਗਾ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਨਸ਼ਾ ਜੋ ਇੱਕ ਵਾਰ ਕਿਸੇ ਦੇ ਘਰੇ 'ਚ ਵੜ ਗਿਆ, ਉਹ ਫਿਰ ਤੁਸੀਂ ਐਂ ਦੇਖ ਲਓ ਵੀ ਸਾਰਾ ਕੁਛ ਲੁਟਾ ਕੇ ਹੀ ਬੰਦਾ ਫਿਰ ਬਾਹਰ। ਕਿੰਨੇ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ, YouTube 'ਤੇ ਸਾਡੇ ਕੋਲ ਕਈ ਕਿੰਨੀਆਂ ਸਟੋਰੀਆਂ ਆਉਂਦੀਆਂ ਨੇ ਵੀ ਸਾਡੇ ਨਸ਼ੇ ਨੇ ਸਾਡਾ, ਈਵਨ ਕਿ ਵਧੀਆ ਘਰਾਂ ਦੇ ਬੱਚੇ ਇਸ ਨਸ਼ੇ ਦੇ ਵਿੱਚ ਜ਼ਿਆਦਾ ਜਾ ਰਹੇ ਨੇ। ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਵੀ ਜਿਹੜਾ ਜਿਹੜਾ ਨਸ਼ਾ, ਜਿਵੇਂ ਉਹ ਐਮਵੇ ਨਹੀਂ ਹੁੰਦਾ, ਐਮਵੇ ਗਰੁੱਪ ਹੁੰਦਾ ਵੀ ਉਹ ਇੱਕ ਜਣਾ ਦੂਸਰੇ ਨੂੰ ਨਸ਼ਾ ਲਗਾਉਂਦਾ ਵੀ ਮੈਂ ਆਪਣਾ ਜਿਹੜਾ ਹੈਗਾ ਮੈਂ ਨਸ਼ਾ ਇਸ ਬੰਦੇ ਦੇ ਵਿੱਚੋਂ ਕੱਢਣਾ, ਤਾਂ ਉਹ ਇਸੇ ਕਰਕੇ ਨਸ਼ੇ ਦਾ ਵਧਣ ਦਾ ਕਾਰਨ ਆ। ਸਭ ਨੂੰ ਵੱਡਾ ਗੱਲ ਵੀ ਜਿਹੜਾ ਸਿਰਫ ਇਹ ਵੀ ਮੈਂ ਆਪਣਾ ਨਸ਼ਾ ਇਸ ਮੇਰੇ ਵੀਰ ਦੇ ਵਿੱਚੋਂ ਕੱਢਣਾ ਜਾਂ ਇਹਨੇ ਅੱਗੇ ਤੋਂ ਕੱਢਣਾ, ਤਾਂ ਇਹ ਜਿਹੜਾ ਘੁਣਾ ਲੱਗ ਰਿਹਾ, ਇਹ ਸਭ ਨੂੰ ਵੱਡੀ ਸਾਡੀ ਗੱਲ ਹੈ ਵੀ ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨੂੰ ਵੱਧ ਤੋਂ ਵੱਧ ਇਸ ਚੀਜ਼ ਵੱਲ ਧਿਆਨ ਦੇਣ, ਤਾਂ ਕਿ ਜਿਹੜੀ ਨੌਜਵਾਨੀ ਆ ਸਾਡੀ, ਉਹੀ ਸਾਡੇ ਦੇਸ਼ ਦਾ ਭਵਿੱਖ ਹੈ। ਜੇ ਆਪਾਂ ਭਵਿੱਖ ਨਹੀਂ ਬਚਾਵਾਂਗੇ ਤਾਂ ਸਾਡਾ ਪੰਜਾਬ ਕਿਵੇਂ ਬਚੂਗਾ?
ਸਰਕਾਰਾਂ ਬਦਲਦੀਆਂ ਜਾ ਰਹੀਆਂ ਨੇ, ਪਰ ਨਸ਼ਾ ਜਿਹੜਾ ਵੱਧ ਰਿਹਾ ਹੈ, ਘਟ ਨਹੀਂ ਰਿਹਾ। ਕਿਵੇਂ ਦੇਖਦੇ ਹੋ?
ਹਾਂਜੀ ਹਾਂ, ਬਿਲਕੁਲ। ਦੇਖੋ, ਇਹ ਚੀਜ਼ਾਂ ਕੰਟਰੋਲ ਤੁਸੀਂ ਸਖਤੀ ਨਾਲ ਹੀ ਕਰ ਸਕਦੇ ਹੋ। ਜਦ ਤੱਕ ਆਪਣਾ ਸਰਕਾਰ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ। ਪਿੰਡਾਂ ਦੇ ਵਿੱਚ ਲੋਕ ਬਹੁਤ ਸੁਚੇਤ ਹੋ ਰਹੇ ਨੇ। ਆਪਾਂ ਦੇਖਿਆ ਵੀ ਕਿੰਨੇ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲੱਗਦੇ ਆ, ਤਾਂ ਫਿਰ ਵੀ ਲੋਕ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ, ਬਟ ਫਿਰ ਵੀ ਜਿਹਨੇ ਵੇਚਣਾ ਉਹ ਵੇਚ ਜਾਂਦਾ। ਤਾਂ ਇਹ ਚੀਜ਼ਾਂ ਨੂੰ ਮੈਂ ਤਾਂ ਕਹੂੰਗਾ ਵੀ ਵੱਧ ਤੋਂ ਵੱਧ ਸਖਤੀ ਕੀਤੀ ਜਾਵੇ, ਇਹਦੀ ਇੱਕ ਟਾਸਕ ਫੋਰਸ ਅੱਡ ਹੋਵੇ ਇਸ ਚੀਜ਼ ਦੀ ਵੀ ਆ ਜਿਹੜਾ ਨਸ਼ਾ, ਇਹ ਸਭ ਨਾਲੋਂ ਵੱਡੀ ਗੱਲ ਆ। ਸਾਡਾ ਪੰਜਾਬ ਜਿਹੜਾ ਲੱਗਿਆ ਹੋਇਆ ਉਹ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ, ਉੱਧਰੋਂ ਵੀ ਸਾਨੂੰ ਬਹੁਤ ਜ਼ਿਆਦਾ ਨਸ਼ਾ ਆਉਂਦਾ। ਇੱਕ ਹੁਣ ਸਭ ਨੂੰ ਵੱਡੀ ਗੱਲ, ਸਿੰਥੈਟਿਕ ਲੈਬ ਜਿਹੜੀਆਂ ਚੱਲ ਪਈਆਂ, ਉਹ ਇੱਕ ਫਾਰਮੂਲੇ ਦੇ ਤਰੀਕੇ ਨਾਲ ਉਹ ਨਸ਼ੇ ਤਿਆਰ ਕਰਦੇ ਨੇ, ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਇੱਕ ਬੰਦਾ ਫਾਰਮੂਲੇ ਲਿਆਇਆ, ਇਹਨੂੰ ਮਿਲਾਓ, ਇੱਧਰ ਮਿਲਾਓ, ਉਹ ਨਸ਼ਾ ਬਣ ਗਿਆ। ਤਰ੍ਹਾਂ ਤਰ੍ਹਾਂ ਦੇ ਫਾਰਮੂਲੇ ਆ ਕੇ ਮਿਕਸ ਹੋ ਕੇ ਚੀਜ਼ਾਂ ਲੱਗਦੀਆਂ ਨੇ। ਉਹ ਚੀਜ਼ਾਂ ਬਹੁਤ ਵੱਡੀਆਂ ਇਹ ਸਰਕਾਰ ਲਈ ਚਿੰਤਾ ਦੀਆਂ ਵਿਸ਼ਾ ਨੇ।
ਵੱਲੋਂ ਇੱਥੇ ਇਕੱਠੇ ਹੋਏ ਆ, ਜੋ ਵੀ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਹੁਕਮ ਲੱਗਿਆ ਸੀਗਾ ਕਿ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਨਿਕਲ ਰਹੀ ਆ, ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਡੇ 30 ਮੈਂਬਰਾਂ ਦੇ ਕਰੀਬ ਇੱਥੇ ਪਹੁੰਚੇ ਨੇ। ਔਰ ਅਸੀਂ ਇਸ ਨਸ਼ੇ ਦੇ ਖਿਲਾਫ ਸ਼ੁਰੂ ਤੋਂ ਹੀ ਆ, ਕਿਉਂਕਿ ਸਾਡੇ ਜਿਹੜੇ ZLA ਨੇ ਜਸਵੀਰ ਸਿੰਘ ਜੀ, ਉਹ ਹਮੇਸ਼ਾ ਹੀ ਸਾਨੂੰ ਇਹ ਚੀਜ਼ ਤੇ ਪ੍ਰੇਰਿਤ ਕਰਦੇ ਰਹਿੰਦੇ ਨੇ ਵੀ ਅਗਰ ਨਸ਼ੇ ਤੋਂ ਦੂਰ ਰਹਿਣਾ ਕੈਮਿਸਟਾਂ ਨੂੰ ਮੈਸੇਜ ਦਿੰਦੇ ਰਹਿੰਦੇ ਨੇ ਔਰ ਅਸੀਂ ਵੀ ਆਮ ਜਿਹੜੇ ਲੋਕਾਂ ਨੂੰ ਮੈਸੇਜ ਦਿੰਦੇ ਆ ਵੀ ਜਿਹੜਾ ਨਸ਼ਾ ਹੈ, ਇਹ ਕੋਹੜ ਹੈ ਜ਼ਿੰਦਗੀ ਦਾ ਔਰ ਜ਼ਿੰਦਗੀ ਇਹ ਇੱਕ ਵਾਰ ਮਿਲੀ ਹੈ, ਬਾਰ-ਬਾਰ ਨਹੀਂ ਮਿਲਦੀ ਹੈਗੀ। ਇਸ ਕਰਕੇ ਇਹ ਨਸ਼ੇ ਤੋਂ ਦੂਰ ਰਿਹਾ ਜਾਵੇ, ਕਿਉਂਕਿ ਇਹ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰ ਦਿੰਦੀ ਹੈ। ਨਸ਼ਾ ਜਿਹੜਾ ਹੈ ਸਾਰੀਆਂ ਨਸਲਾਂ ਨੂੰ, ਲੋਕਾਂ ਦੇ ਘਰਾਂ ਨੂੰ, ਲੋਕਾਂ ਦੇ ਪਰਿਵਾਰਾਂ ਨੂੰ ਖਤਮ ਕਰ ਦਿੰਦਾ ਹੈ। ਇਸ ਕਰਕੇ ਸਭ ਨੂੰ ਬੇਨਤੀ ਕਰਦੇ ਹਾਂ ਵੀ ਨਸ਼ਾ ਛੱਡੋ, ਕੋਹੜ ਵੱਢੋ। ਇਸ ਕਰਕੇ ਸਾਡੇ ਡਿਪਾਰਟਮੈਂਟ ਦੇ ਹੁਕਮ ਦੇ ਮੁਤਾਬਕ ਜਾਂ ਸ਼ਹਿਰੀ ਸੰਸਥਾਵਾਂ ਦੇ ਮੁਤਾਬਕ ਅਸੀਂ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਅਸੀਂ ਸ਼ੁਰੂ ਤੋਂ ਹੀ ਨਸ਼ੇ ਦੇ ਖਿਲਾਫ ਹਾਂ ਔਰ ਸਾਡੀ ਸਾਰੀ ਕੈਮਿਸਟ ਐਸੋਸੀਏਸ਼ਨ ਇਸ ਚੀਜ਼ ਦੀ ਗਵਾਹ ਹੈ, ਹਮੇਸ਼ਾ ਗਵਾਹ ਰਹੀ ਆ ਵੀ ਅਸੀਂ ਨਸ਼ੇ ਤੋਂ ਹਮੇਸ਼ਾ ਹੀ ਖਿਲਾਫ ਰਹੇ ਹਾਂ।